ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ ਇਸ YouTube channel Pratibha nursing tutor ਤੇ। ਇੱਥੇ ਅਸੀਂ ਕਰਾਂਗੇ ਬਹੁਤ ਹੀ ਮਹੱਤਵਪੂਰਨ MCQs, ਜਿਹੜੇ ਕਿ ਤੁਹਾਡੇ DHS ਦੇ ਪੇਪਰ ਦੇ ਵਿੱਚ ਬਹੁਤ ਹੀ ਮਹੱਤਵਪੂਰਨ ਰਹਿਣਗੇ। ਅੱਜ ਅਸੀਂ ਕਰਨ ਜਾ ਰਹੇ ਹਾਂ ਪੰਜਾਬ ਦਾ ਇਤਿਹਾਸ। ਸੋ ਅੱਜ ਦਾ ਜਿਹੜਾ ਪਹਿਲਾ ਪ੍ਰਸ਼ਨ ਰਹੇਗਾ, ਉਹ ਰਹੇਗਾ, ਭਗਤ ਧੰਨਾ ਜੀ ਕਿਸ ਜਾਤ ਨਾਲ ਸੰਬੰਧ ਰੱਖਦੇ ਹਨ? ਭਗਤ ਧੰਨਾ ਜੀ ਜੱਟ ਜਾਤ ਨਾਲ ਸੰਬੰਧ ਰੱਖਦੇ ਸਨ। ਕੁਐਸਚਨ ਨੰਬਰ 2 ਹੈ ਜੀ, Historical Linguistic and Indo Aryan Language ਦਾ ਕਰਤਾ ਕੌਣ ਹੈ? AM Ghatek. Guru Nanak Dev ji ਦੀ ਜਨਮ ਤਿਥੀ ਇਹਨਾਂ ਵਿੱਚੋਂ ਕਿਹੜੀ ਹੈ? 1469 ਈਸਵੀ ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਰਾਏ ਭੋਏ ਦੀ ਤਲਵੰਡੀ ਦੇ ਵਿੱਚ ਜਨਮ ਹੋਇਆ ਸੀ। ਗੁਰੂ ਨਾਨਕ ਦੇਵ ਜੀ ਦੀ ਮਾਤਾ ਜੀ ਦਾ ਨਾਂ ਕੀ ਸੀ? ਮਾਤਾ ਤ੍ਰਿਪਤਾ ਜੀ। ਗੁਰੂ ਨਾਨਕ ਦੇਵ ਜੀ ਨੂੰ ਕਿਹੜੇ ਸੰਸਕ੍ਰਿਤ ਅਧਿਆਪਕ ਕੋਲ ਪੜ੍ਹਨ ਲਈ ਲਾਇਆ ਗਿਆ? ਪੰਡਤ ਗੋਪਾਲ ਕੋਲ। ਜਨੇਊ ਦੀ ਰਸਮ ਸੀ ਜਿਹੜੀ ਪੰਡਤ ਹਰਦਿਆਲ ਨੇ ਕੀਤੀ ਸੀ, ਪਰ ਜਦ ਪੜ੍ਹਨ ਲਾਇਆ ਗਿਆ ਸੀ ਤਾਂ ਪੰਡਤ ਗੋਪਾਲ ਕੋਲੇ। ਗੁਰੂ ਨਾਨਕ ਦੇਵ ਜੀ ਦੇ ਫਾਰਸੀ ਦੇ ਅਧਿਆਪਕ ਕੌਣ ਸਨ? ਮੌਲਵੀ ਕੁਤਬੁਦੀਨ। ਕੁਐਸਚਨ ਨੰਬਰ 7 ਹੈ ਜੀ, ਗੁਰੂ ਨਾਨਕ ਦੇਵ ਜੀ ਲਈ ਕਿਸ ਪੁਰੋਹਿਤ ਕੋਲ ਜਨੇਊ ਪਹਿਨਾਉਣ ਦੀ ਰਸਮ ਲਈ ਕਿਹਾ ਗਿਆ ਸੀ? ਪੰਡਤ ਹਰਦਿਆਲ ਕੋਲੇ। ਕੁਐਸਚਨ ਨੰਬਰ 8 ਹੈ ਜੀ, ਗੁਰੂ ਨਾਨਕ ਦੇਵ ਜੀ ਦਾ ਦਇਆ ਕਪਾਹ ਸੰਤੋਖ ਸੂਤ ਵਾਲਾ ਸ਼ਲੋਕ ਉਹਨਾਂ ਦੀ ਕਿਹੜੀ ਰਚਨਾ ਵਿੱਚ ਸ਼ਾਮਲ ਹੈ? ਆਸਾ ਦੀ ਵਾਰ। ਕੁਐਸਚਨ ਨੰਬਰ 9 ਹੈ ਜੀ, ਮਹਿਤਾ ਕਾਲੂ ਜੀ ਨੇ ਗੁਰੂ ਨਾਨਕ ਦੇਵ ਜੀ ਨੂੰ ਆਪਣੀ ਭੈਣ ਬੀਬੀ ਨਾਨਕੀ ਕੋਲ ਕਿੱਥੇ ਭੇਜਿਆ ਸੀ? ਸੁਲਤਾਨਪੁਰ ਭੇਜਿਆ ਸੀਗਾ। ਬੀਬੀ ਨਾਨਕੀ ਦੇ ਪਤੀ ਦਾ ਨਾਂ ਕੀ ਸੀ? ਜੈ ਰਾਮ ਸੀ। ਗੁਰੂ ਨਾਨਕ ਦੇਵ ਜੀ ਦੇ ਸਮੇਂ ਤਲਵੰਡੀ ਦਾ ਸਰਦਾਰ ਕੌਣ ਸੀ? ਰਾਏ ਬੁਲਾਰ ਸੀ। ਕੁਐਸਚਨ ਨੰਬਰ 12, ਗੁਰੂ ਨਾਨਕ ਦੇਵ ਜੀ ਨੂੰ ਪਿਤਾ ਜੀ ਨੇ ਵਪਾਰ ਲਈ ਕਿੰਨੇ ਰੁਪਏ ਦਿੱਤੇ? 20 ਰੁਪਏ ਦਿੱਤੇ। ਕੁਐਸਚਨ ਨੰਬਰ 13 ਜੀ, ਗੁਰੂ ਨਾਨਕ ਦੇਵ ਜੀ ਨੇ ਕੁੱਲ ਕਿੰਨੀ ਉਮਰ ਬਿਤਾਈ? 70 ਸਾਲ 4 ਮਹੀਨੇ ਤੇ 3 ਦਿਨ ਉਮਰ ਬਿਤਾਈ। ਕੁਐਸਚਨ ਨੰਬਰ 14 ਜੀ, ਗੁਰੂ ਅੰਗਦ ਦੇਵ ਜੀ ਦਾ ਪਹਿਲਾ ਨਾਂ ਕੀ ਸੀ? ਭਾਈ ਲਹਿਣਾ ਜੀ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਗੁਰੂ ਅੰਗਦ ਦੇਵ ਜੀ ਦੇ ਕਿੰਨੇ ਸ਼ਲੋਕ ਹਨ? 62। ਕੁਐਸਚਨ ਨੰਬਰ 16, ਬੀਬੀ ਭਾਨੀ ਕਿਸ ਦੀ ਸਪੁੱਤਰੀ ਹਨ? ਬੀਬੀ ਭਾਨੀ ਗੁਰੂ ਅਮਰਦਾਸ ਜੀ ਦੀ ਸਪੁੱਤਰੀ ਸਨ। ਲੰਗਰ ਦੀ ਪ੍ਰਥਾ ਕਿਸ ਗੁਰੂ ਨੇ ਚਲਾਈ ਸੀ? ਗੁਰੂ ਨਾਨਕ ਦੇਵ ਜੀ ਨੇ ਚਲਾਈ ਸੀ। ਕੁਐਸਚਨ ਹੈ ਜੀ, ਗੋਇੰਦਵਾਲ ਸਾਹਿਬ ਵਿਖੇ 84 ਪੌੜੀਆਂ ਦੀ ਬਾਉਲੀ ਕਿਸ ਨੇ ਬਣਾਈ ਸੀ? ਸ਼੍ਰੀ ਗੁਰੂ ਅਮਰਦਾਸ ਜੀ ਨੇ ਬਣਾਈ ਸੀ। ਸ਼੍ਰੀ ਗੁਰੂ ਅਮਰਦਾਸ ਜੀ ਵੱਡੀ ਉਮਰ ਦੇ ਗੁਰੂ ਸਨ, ਬਜ਼ੁਰਗ ਉਮਰ ਦੇ, ਮਤਲਬ 73 ਸਾਲ ਦੀ ਉਮਰ ਦੇ ਵਿੱਚ ਉਹਨਾਂ ਨੂੰ ਗੁਰਗੱਦੀ ਮਿਲੀ ਸੀ। ਉਹਨਾਂ ਨੇ ਗੋਇੰਦਵਾਲ ਸ਼ਹਿਰ ਵਸਾਇਆ ਸੀ ਗੁਰੂ ਅਮਰਦਾਸ ਜੀ ਨੇ। ਅਗਲਾ ਕੁਐਸਚਨ ਹੈ ਜੀ, ਗੁਰੂ ਰਾਮਦਾਸ ਜੀ ਦਾ ਪਹਿਲਾ ਨਾਂ ਕੀ ਸੀ? ਭਾਈ ਜੇਠਾ ਜੀ। ਗੱਦੀ ਮਿਲਣ ਤੋਂ ਬਾਅਦ ਉਹਨਾਂ ਦਾ ਨਾਂ ਰਾਮਦਾਸ ਰੱਖਿਆ ਗਿਆ ਸੀ। ਗੁਰੂ ਰਾਮਦਾਸ ਜੀ ਦੀ ਸੁਪਤਨੀ ਦਾ ਨਾਂ ਕੀ ਸੀ? ਬੀਬੀ ਭਾਨੀ ਸੀ। ਗੁਰੂ ਰਾਮਦਾਸ ਜੀ ਦੇ ਕਿੰਨੇ ਸਪੁੱਤਰ ਸਨ? ਤਿੰਨ ਸੀ। ਬਾਬਾ ਮੋਹਨ ਕਿਸ ਗੁਰੂ ਜੀ ਦੇ ਸਪੁੱਤਰ ਸਨ? ਮੋਹਨ ਅਤੇ ਮੋਹਰੀ ਗੁਰੂ ਅਮਰਦਾਸ ਜੀ ਦੇ ਸਪੁੱਤਰ ਸਨ। ਹਰਮੰਦਰ ਸਾਹਿਬ ਦੀ ਉਸਾਰੀ ਕਿਹੜੇ ਗੁਰੂ ਨੇ ਕੀਤੀ ਸੀ? ਸ਼੍ਰੀ ਗੁਰੂ ਅਮਰਦਾਸ ਜੀ ਨੇ ਉਸਾਰੀ ਕੀਤੀ ਸੀ। ਗੁਰੂ ਗ੍ਰੰਥ ਸਾਹਿਬ ਦੀ ਬੀੜ ਕਿਹੜੇ ਸੰਮਤ ਵਿੱਚ ਤਿਆਰ ਹੋਈ ਸੀ? 1661 ਵਿੱਚ ਤਿਆਰ ਹੋਈ ਸੀ। ਹਰਮੰਦਰ ਸਾਹਿਬ ਦੇ ਪਹਿਲੇ ਗ੍ਰੰਥੀ ਕੌਣ ਸਨ? ਸ਼੍ਰੀ ਬਾਬਾ ਬੁੱਢਾ ਜੀ ਸਨ।
ਤਰਨਤਾਰਨ ਦਾ ਸਰੋਵਰ ਕਿਸ ਗੁਰੂ ਨੇ ਬਣਾਇਆ ਸੀ? ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਤਰਨਤਾਰਨ ਦਾ ਸਰੋਵਰ ਬਣਵਾਇਆ ਸੀ। ਗੁਰੂ ਹਰਗੋਬਿੰਦ ਸਾਹਿਬ ਜੀ ਦੀ ਮਾਤਾ ਜੀ ਦਾ ਨਾਂ ਕੀ ਸੀ? ਮਾਤਾ ਗੰਗਾ ਜੀ ਸੀ। ਗੁਰੂ ਹਰਗੋਬਿੰਦ ਸਾਹਿਬ ਨੇ ਧਾਰਮਿਕ ਵਿੱਦਿਆ ਕਿਸ ਪਾਸਿਓਂ ਪ੍ਰਾਪਤ ਕੀਤੀ ਸੀ? ਬਾਬਾ ਬੁੱਢਾ ਜੀ ਕੋਲੋਂ ਪ੍ਰਾਪਤ ਕੀਤੀ ਸੀ। ਗੁਰੂ ਹਰਗੋਬਿੰਦ ਸਾਹਿਬ ਕਿੰਨਵੇਂ ਗੁਰੂ ਸਨ? ਛੇਵੇਂ ਗੁਰੂ ਸਨ। ਕੁਐਸਚਨ ਨੰਬਰ 30, ਬੀਬੀ ਖੀਵੀ ਜੀ ਦੀ ਸ਼ਾਦੀ ਕਿਹੜੇ ਗੁਰੂ ਨਾਲ ਹੋਈ ਸੀ? ਸ਼੍ਰੀ ਗੁਰੂ ਅੰਗਦ ਦੇਵ ਜੀ ਨਾਲ ਬੀਬੀ ਖੀਵੀ ਦੀ ਸ਼ਾਦੀ ਹੋਈ ਸੀ। ਕੁਐਸਚਨ ਨੰਬਰ 31 ਹੈ ਜੀ, ਗੁਰੂ ਹਰਰਾਏ ਜੀ ਦੇ ਪਿਤਾ ਦਾ ਨਾਂ ਕੀ ਸੀ? ਬਾਬਾ ਗੁਰਦਿੱਤਾ ਜੀ। ਬਾਬਾ ਗੁਰਦਿੱਤਾ ਜੀ ਕਿਹੜੇ ਗੁਰੂ ਦੇ ਸੁਪੁੱਤਰ ਸਨ? ਸ਼੍ਰੀ ਗੁਰੂ ਹਰਗੋਬਿੰਦ ਜੀ ਦੇ ਸੁਪੁੱਤਰ ਸਨ। ਕੁਐਸਚਨ ਨੰਬਰ 33 ਹੈ, ਬਾਬਾ ਆਲਾ ਸਿੰਘ ਦਾ ਕਿਹੜੀ ਮਿਸਲ ਨਾਲ ਸੰਬੰਧ ਸੀ? ਫੂਲਕੀਆਂ ਮਿਸਲ ਨਾਲ। ਜਾਂ ਕੁਐਸਚਨ ਏਦਾਂ ਵੀ ਆ, ਜਿਹੜਾ ਪਟਿਆਲਾ ਸ਼ਹਿਰ ਹੈ ਉਹ ਕਿਸ ਦੇ ਨਾਮ ਤੇ ਸੀ? ਬਾਬਾ ਆਲਾ। ਪਟਿਆਲਾ ਮਤਲਬ ਆਲਾ ਦੇ ਨਾਮ ਤੇ ਸੀ। ਇਹ ਵੀ ਕੁਐਸਚਨ ਬਣ ਕੇ ਆ ਸਕਦਾ। 7ਵੀਂ 8ਵੀਂ ਸਦੀ ਵਿੱਚ ਜਲੰਧਰ ਰਾਜ ਦੇ ਇਲਾਕੇ ਨੂੰ ਆਖਦੇ ਸਨ ਤ੍ਰਿਗਣਤ। 7ਵੀਂ 8ਵੀਂ ਸਦੀ ਦੇ ਵਿੱਚ ਜਲੰਧਰ ਸੀਗਾ ਜਿਹੜਾ, ਉਹਨੂੰ ਤ੍ਰਿਗਣਤ ਆਖਦੇ ਸਨ। ਮੁਗਲ ਕਾਲ ਸਮੇਂ ਪੰਜਾਬ ਦੇ ਮੈਦਾਨੀ ਇਲਾਕੇ ਵਿੱਚ ਸਭ ਤੋਂ ਵੱਡਾ ਕਬੀਲਾ ਸੀ ਜੱਟ ਦਾ। ਮੁਗਲ ਕਾਲ ਸਮੇਂ ਪੰਜਾਬ ਦੇ ਮੈਦਾਨੀ ਇਲਾਕੇ ਵਿੱਚ ਜੱਟਾਂ ਤੋਂ ਅਗਲਾ ਕਬੀਲਾ ਸੀ ਗੁੱਜਰਾਂ ਦਾ। ਮਿਸਲਾਂ ਸਮੇਂ ਵਧੇਰੇ ਪ੍ਰਥਾਵਾਂ ਸਨ ਸਾਮੰਤਵਾਦੀ। ਕੁਐਸਚਨ ਨੰਬਰ 38 ਹੈ ਜੀ, ਮਿਸਲਾਂ ਸਮੇਂ ਕਿਹੜੇ ਕਬੀਲੇ ਪੰਜਾਬ ਵਿੱਚ ਨਹੀਂ ਸਨ? ਪਾਰਸੀ ਸਨ ਜਿਹੜੇ, ਉਹ ਨਹੀਂ ਸਨ। ਮੁਸਲਮਾਨ, ਹਿੰਦੂ ਤੇ ਸਿੱਖ ਹੈਗੇ ਸੀਗੇ, ਪਰ ਜਿਹੜੇ ਪਾਰਸੀ ਸੀ ਉਹ ਨਹੀਂ ਹੈਗੇ ਸੀਗੇ। ਮਹਾਰਾਜਾ ਰਣਜੀਤ ਸਿੰਘ ਨੇ ਕਿੱਥੋਂ ਦੇ ਕਲਾਕਾਰਾਂ ਨੂੰ ਉਤਸ਼ਾਹਿਤ ਕੀਤਾ? ਕਾਂਗੜਾ ਦੇ ਕਲਾਕਾਰਾਂ ਨੂੰ ਉਤਸ਼ਾਹਿਤ ਕੀਤਾ ਸੀ। ਪੰਜਾਬ ਵਿੱਚ ਸਿੰਧੂ ਘਾਟੀ ਦੀ ਸਭਿਅਤਾ ਦਾ ਸਥਾਨ ਕਿਹੜਾ ਨਹੀਂ ਹੈ? ਹੜੱਪਾ, ਮੋਹਨਜੋਦੜੋ ਤੇ ਰੋਪੜ ਹੈ ਜਿਹੜਾ ਸਥਾਨ ਹੈ। ਜਲੰਧਰ ਹੈ ਜਿਹੜਾ, ਉਹ ਨਹੀਂ ਗਿਣਿਆ ਜਾਂਦਾ। ਕੁਐਸਚਨ ਨੰਬਰ, ਅਕਾਲ ਤਖਤ ਦਾ ਨਿਰਮਾਣ ਕਿਹੜੇ ਗੁਰੂ ਜੀ ਨੇ ਕਰਵਾਇਆ ਸੀ? ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਕਰਵਾਇਆ ਸੀ। ਕੁਐਸਚਨ ਨੰਬਰ 42 ਹੈ, ਗੁਰੂ ਤੇਗ ਬਹਾਦਰ ਜੀ ਦੇ ਪਿਤਾ ਦਾ ਨਾਮ ਦੱਸੋ। ਸ਼੍ਰੀ ਗੁਰੂ ਹਰਗੋਬਿੰਦ। ਗੁਰੂ ਤੇਗ ਬਹਾਦਰ ਜੀ ਦੇ ਸ਼ਹੀਦੀ ਸਥਾਨ ਦਾ ਨਾਂ ਕੀ ਹੈ? ਸ਼੍ਰੀ ਸ਼ੀਸ਼ਗੰਜ ਸਾਹਿਬ ਦਿੱਲੀ ਦੇ ਵਿੱਚ ਹੈ। ਗੁਰੂ ਅੰਗਦ ਦੇਵ ਜੀ ਨੇ ਸਿੱਖਾਂ ਦੇ ਸਰੀਰਕ ਵਿਕਾਸ ਲਈ ਅਖਾੜਾ ਕਿੱਥੇ ਬਣਾਇਆ? ਖਡੂਰ ਸਾਹਿਬ। ਮਸੰਦ ਪ੍ਰਥਾ ਦੇ ਅੰਤ ਕਿਹੜੇ ਗੁਰੂ ਸਾਹਿਬਾਨ ਨੇ ਕੀਤਾ ਸੀ? ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕੀਤਾ ਸੀ। ਦਿੱਲੀ ਜਾਂਦੇ ਸਮੇਂ ਗੁਰੂ ਹਰਕ੍ਰਿਸ਼ਨ ਜੀ ਕਿਸ ਜਗ੍ਹਾ ਠਹਿਰੇ ਸਨ? ਰਾਜਾ ਜੈ ਸਿੰਘ ਦੇ ਬੰਗਲੇ ਵਿੱਚ ਠਹਿਰੇ ਸਨ। ਇਹਦਾ ਰਾਈਟ ਆਨਸਰ ਹੈ। ਗੁਰੂ ਤੇਗ ਬਹਾਦਰ ਜੀ ਨੂੰ ਕਿਸ ਮੁਗਲ ਬਾਦਸ਼ਾਹ ਨੇ ਸ਼ਹੀਦ ਕਰਵਾਇਆ ਸੀ? ਔਰੰਗਜ਼ੇਬ ਨੇ ਸ਼ਹੀਦ ਕਰਵਾਇਆ ਸੀ। ਕਿਹੜੇ-ਕਿਹੜੇ ਗੁਰੂ ਸਾਹਿਬ ਦੇ ਹੁਕਮਨਾਮੇ ਪ੍ਰਾਪਤ ਹਨ? ਸ਼੍ਰੀ ਗੁਰੂ ਤੇਗ ਬਹਾਦਰ ਜੀ ਅਤੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਹੁਕਮਨਾਮੇ ਪ੍ਰਾਪਤ ਹਨ। ਗੁਰੂ ਨਾਨਕ ਦੇਵ ਜੀ ਨੂੰ ਸੱਚ ਦੀ ਪ੍ਰਾਪਤੀ ਕਿੱਥੇ ਹੋਈ ਸੀ? ਸੁਲਤਾਨਪੁਰ ਵਿਖੇ ਹੋਈ ਸੀ। ਕੁਐਸਚਨ ਨੰਬਰ 50, ਗੁਰੂ ਅੰਗਦ ਦੇਵ ਜੀ ਨੇ ਗੁਰਗੱਦੀ ਲਈ ਕਿਸ ਨੂੰ ਚੁਣਿਆ? ਸ਼੍ਰੀ ਗੁਰੂ ਅਮਰਦਾਸ ਜੀ ਨੂੰ ਚੁਣਿਆ ਸੀ। ਮੀਰੀ ਅਤੇ ਪੀਰੀ ਦੀਆਂ ਤਲਵਾਰਾਂ ਕਿਸ ਨੇ ਧਾਰਨ ਕੀਤੀਆਂ ਸੀ? ਸ਼੍ਰੀ ਗੁਰੂ ਹਰਗੋਬਿੰਦ ਜੀ ਨੇ ਮੀਰੀ ਤੇ ਪੀਰੀ ਦੀਆਂ ਤਲਵਾਰਾਂ ਧਾਰਨ ਕੀਤੀਆਂ ਸਨ। ਇਬਰਾਹਿਮ ਲੋਧੀ ਨਾਲ ਬਾਬਰ ਦੀ ਲੜਾਈ ਕਦੋਂ ਹੋਈ ਸੀ? 1526 ਦੇ ਵਿੱਚ ਹੋਈ ਸੀ। ਇਬਰਾਹਿਮ ਲੋਧੀ ਨਾਲ ਬਾਬਰ ਦੀ ਲੜਾਈ ਕਿੱਥੇ ਹੋਈ ਸੀ? ਪਾਣੀਪਤ ਹੋਈ ਸੀ। ਕੁਐਸਚਨ ਨੰਬਰ 54 ਹੈ, ਗੁਰੂ ਗੋਬਿੰਦ ਸਿੰਘ ਜੀ ਨੇ ਕਿਹੜੇ ਮੁਗਲ ਬਾਦਸ਼ਾਹ ਨੂੰ ਜਿੱਤ ਦੀ ਚਿੱਠੀ ਜ਼ਫਰਨਾਮਾ ਭੇਜੀ? ਔਰੰਗਜ਼ੇਬ ਨੂੰ ਜ਼ਫਰਨਾਮਾ ਭੇਜਿਆ। ਪ੍ਰੀਵੀਅਸ ਕੁਐਸਚਨ ਪੇਪਰ ਦੇ ਵਿੱਚ ਵੀ ਇਹ ਕੁਐਸਚਨ ਆਇਆ ਹੋਇਆ ਹੈ। ਰਣਜੀਤ ਸਿੰਘ ਦਾ ਵਜ਼ੀਰ ਫਕੀਰ ਅਜ਼ੀਜ਼ੁਦੀਨ ਕਿਹੜਾ ਕੰਮ ਸੰਭਾਲਦਾ ਸੀ? ਵਿਦੇਸ਼ੀ ਮਾਮਲੇ ਸੰਭਾਲਦਾ ਸੀ। ਸੋ ਇਹਦਾ ਰਾਈਟ ਆਨਸਰ ਹੈ। ਜਲਿਆਂਵਾਲਾ ਕਾਂਡ ਕਦੋਂ ਹੋਇਆ? ਬਹੁਤ ਇੰਪੋਰਟੈਂਟ ਕੁਐਸਚਨ, 1919 ਦੇ ਵਿੱਚ ਹੋਇਆ। ਪੰਜਾਬ ਕਿਹੜੀ ਭਾਸ਼ਾ ਦੇ ਸ਼ਬਦਾਂ ਤੋਂ ਬਣਿਆ ਹੈ? ਪੰਜਾਬ ਫਾਰਸੀ ਦੇ ਸ਼ਬਦਾਂ ਤੋਂ ਬਣਿਆ ਹੈ। ਰਿਗਵੈਦਿਕ ਕਾਲ ਵਿੱਚ ਪੰਜਾਬ ਨੂੰ ਕਿਸ ਨਾਂ ਨਾਲ ਪੁਕਾਰਦੇ ਸਨ? ਸਪਤ ਸਿੰਧੂ ਦੇ ਨਾਮ ਨਾਲ ਪੁਕਾਰਿਆ ਜਾਂਦਾ ਸੀ। ਕੁਐਸਚਨ ਨੰਬਰ 59, ਯੂਨਾਨੀਆਂ ਨੇ ਪੰਜਾਬ ਨੂੰ ਕੀ ਨਾਂ ਦਿੱਤਾ? ਪੈਂਟਾਪੋਟਾਮੀਆ ਦਾ ਨਾਮ ਦਿੱਤਾ। ਸੋ ਇਹਦਾ ਰਾਈਟ ਆਨਸਰ ਹੈ। ਕੁਐਸਚਨ ਨੰਬਰ 60 ਹੈ, ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਪੰਜਾਬ ਨੂੰ ਕੀ ਨਾਂ ਦਿੱਤਾ ਗਿਆ? ਲਾਹੌਰ ਰਾਜ ਦਾ ਨਾਂ ਦਿੱਤਾ ਗਿਆ। ਸੋ ਪੁਰਾਣੀ ਰਾਜਧਾਨੀ ਸੀ ਜਿਹੜੀ ਉਹ ਪੰਜਾਬ ਦੀ ਲਾਹੌਰ ਸੀ, ਸੋ ਇਸ ਕਰਕੇ ਇਸ ਨੂੰ ਲਾਹੌਰ ਰਾਜ ਦਾ ਨਾਮ ਦਿੱਤਾ ਗਿਆ ਸੀ। ਮੈਂ ਆਸ਼ਾ ਕਰਦੀ ਹਾਂ ਕਿ ਤੁਹਾਨੂੰ ਪੰਜਾਬ ਦੇ ਇਤਿਹਾਸ ਵਿੱਚੋਂ ਬਹੁਤ ਸਾਰੇ ਜਿਹੜੇ ਕੁਐਸਚਨ ਨੇ ਉਹ ਪਤਾ ਲੱਗ ਗਏ ਹੋਣਗੇ। ਸੋ ਕੱਲ੍ਹ ਦਾ ਅੱਜ ਦੇ ਮੈਂ ਵੀਡੀਓ ਪਾ ਰਹੀ ਹਾਂ, ਕੱਲ੍ਹ ਮੈਂ ਤੁਹਾਡੇ ਜਿੰਨੇ ਪੈਂਡਿੰਗ ਕੁਐਸਚਨਸ ਨੇ ਸਾਰੇ ਉਹ ਕਰਵਾ ਦਾਂਗੀ। ਉਹਦੇ ਨਾਲ ਜੋ ਵੀ ਇੰਪੋਰਟੈਂਟ ਕੁਐਸਚਨਸ ਨੇ ਜਿਹੜੇ ਕਿ ਮੈਨੂੰ ਲੱਗਦਾ ਪੇਪਰ ਦੇ ਵਿੱਚ ਹਿੱਟ ਕਰਨਗੇ, ਉਹ ਵੀ ਅਸੀਂ ਕੱਲ੍ਹ ਨੂੰ ਡਿਸਕਸ ਕਰਾਂਗੇ। ਸੋ ਅੱਜ ਦੇ ਲਈ ਧੰਨਵਾਦ, thank you very much. ਪੜ੍ਹਦੇ ਰਹੋ, ਅੱਗੇ ਵਧਦੇ ਰਹੋ, ਆਲ ਦੀ ਬੈਸਟ।